ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਤਰੀਕ ਚਾਰ ਜਨਵਰੀ ਦੋ ਹਜ਼ਾਰ ਪੱਚੀ ਤੇ ਆਪਾਂ ਚੱਲੇ ਸੀ ਫਿਰੋਜ਼ਪੁਰ ਤੋਂ ਪੰਜ ਤਖਤਾਂ ਦੀ ਯਾਤਰਾ ਤੇ। ਇਸ ਟਾਈਮ ਆਪਾਂ ਆਗਰਾ ਦੇ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਆਪਾਂ ਰਾਤ ਡੇਢ ਵਜੇ ਆਗਰਾ ਪਹੁੰਚੇ ਸੀ ਤੇ ਇਸ ਗੁਰਦੁਆਰੇ ਵਿਸ਼ਰਾਮ ਕੀਤਾ ਸੀ ਤੇ ਹੁਣ ਦਰਸ਼ਨ ਕਰਨ ਚੱਲਨੇ ਆ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਗੁਰੂ ਕਾ ਤਾਲ, ਆਗਰਾ। ਰਾਤ ਦਾ ਵਿਸ਼ਰਾਮ ਆਪਾਂ ਇਸ ਜਗ੍ਹਾ ਤੇ ਕੀਤਾ ਸੀ। ਆਪਾਂ ਨੂੰ ਦਸ ਕਮਰੇ ਮਿਲ ਗਏ ਸੀ, ਚੁਤਾਲੀ ਜਣੇ ਆਪਾਂ ਟੋਟਲ, ਨਾਲ ਸਿੰਘ ਨੇ ਆਪਣੇ। ਤੇ ਹੁਣ ਆਪਾਂ ਦਰਸ਼ਨ ਕਰਨੇ ਆ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਦੇ ਵਿੱਚ ਸੁਭਾਏਮਾਨ ਗੁਰੂ ਕੀ ਸਾਜੀ ਨਿਵਾਜੀ, ਗੁਰੂ ਰੂਪ, ਗੁਰੂ ਸਰੂਪ ਸਰਬੱਤ ਸਾਧ ਸੰਗਤ ਜੀ, ਪਰਮ ਮਿਹਰ ਦਿਆਲਤਾ ਸਾਹਿਬਾਂ ਦੀ ਹੋਈ ਹੈ। ਮਹੱਲਾ ਦੂਜਾ। ਕਿਸ ਹੀ ਕੋਈ ਕੋਈ।
ਸੱਚੇ ਪਾਤਸ਼ਾਹ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਵਾਹਿਗੁਰੂ। ਦਰਸ਼ਨ ਕਰਨ ਤੋਂ ਬਾਅਦ ਗੁਰਦੁਆਰਾ ਦੂਖ ਨਿਵਾਰਨ ਸਾਹਿਬ, ਗੁਰੂ ਕਾ ਤਾਲ, ਆਗਰਾ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਤੇ ਹੁਣ ਆਪਾਂ ਚੱਲੇ ਆ ਅੱਗੇ ਦੀ ਯਾਤਰਾ ਤੇ। ਆਹ ਆਪਣੀ ਬੱਸ ਆ। ਆਹ ਗੁਰਦੁਆਰਾ ਸਾਹਿਬ ਦਾ ਮੁੱਖ ਦਰਵਾਜ਼ਾ, ਜਿਹਨੂੰ ਆਪਾਂ ਐਂਟਰੀ ਗੇਟ ਕਹਿ ਦਿੰਦੇ ਆ। ਇੱਧਰ ਸਿੰਘ ਸਾਹਿਬ ਤਿਆਰ ਨੇ, ਬੱਸ ਚੱਲਣਾ ਹੀ ਆ। ਸਮਾਂ ਨੌਂ ਵੱਜ ਗਏ ਨੇ, ਸਵਾ ਕੁ ਨੌ ਵਜੇ ਤੱਕ ਚੱਲ ਪਾਂਗੇ ਅੱਗੇ ਦੀ ਯਾਤਰਾ ਤੇ। ਬਸ ਪੰਦਰਾਂ ਵੀਹ ਮਿੰਟਾਂ ਤੱਕ ਆਪਣੀ ਬੱਸ ਅਗਾਂਹ ਦੀ ਯਾਤਰਾ ਤੇ ਚੱਲ ਪਏਗੀ। ਆਪਾਂ ਹੁਣ ਆਗਰੇ ਤੋਂ ਗਵਾਲੀਅਰ ਵੱਲ ਰਵਾਨਾ ਹੋਵਾਂਗੇ ਤੇ ਉਸ ਤੋਂ ਬਾਅਦ ਸ਼ਿਵਪੁਰੀ ਰਾਤ ਦਾ ਵਿਸ਼ਰਾਮ ਹੋਵੇਗਾ। ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ, ਬਾਕੀ ਥੋੜ੍ਹੀ ਜਿਹੀ ਧੁੰਦ ਜ਼ਿਆਦਾ, ਤਾਂ ਕਰਕੇ ਵੀਡੀਓ ਨਹੀਂ ਸਾਫ਼ ਬਣ ਰਹੀ। ਬਸ ਸੰਗਤ ਤਿਆਰ ਹੈ, ਡਰਾਈਵਰ ਦੀ ਵੇਟ ਆ ਰਹੇ ਨੇ ਤੇ ਬਸ ਚੱਲਨੇ ਆ।
ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ
ਸਤਿ ਸ਼੍ਰੀ ਅਕਾਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਦਾਤਾ ਬੰਦੀ ਛੋੜ ਕਿਲ੍ਹਾ ਗਵਾਲੀਅਰ। ਪਹੁੰਚ ਚੁੱਕੇ ਆਪਾਂ ਗਵਾਲੀਅਰ ਦੇ ਕਿਲ੍ਹੇ 'ਚ। ਗੁਰਦੁਆਰਾ ਸਾਹਿਬ ਦਰਸ਼ਨ ਕਰਨੇ ਆ, ਉਸ ਤੋਂ ਬਾਅਦ ਕਿਲ੍ਹੇ ਵਿੱਚ ਜਾ ਕੇ ਗਵਾਲੀਅਰ ਦੇ ਵੀਡੀਓ ਬਣਾਵਾਂਗੇ।
ਆਪੇ ਆਪੇ ਸੇਜ ਪਤਾਰ, ਆਪੇ ਪਾਹੋ ਬਿਨ ਰੰਗ।
ਗੁਰਦੁਆਰਾ ਦਾਤਾ ਬੰਦੀ ਛੋੜ। ਗਵਾਲੀਅਰ ਦਾ ਕਿਲ੍ਹਾ, ਜਿਸ ਥਾਂ ਤੇ ਕਚਹਿਰੀ ਲੱਗਦੀ ਸੀ, ਇਹ ਇਸ ਟਾਈਮ ਬੰਦ ਏ ਕਿਉਂਕਿ ਲੇਟ ਬਹੁਤ ਹੋ ਗਿਆ, ਹਨੇਰਾ ਹੋ ਗਿਆ। ਸੋ ਫੇਰ ਆਵਾਂਗੇ, ਫੇਰ ਇਸ ਦੀ ਵੀਡੀਓ ਬਣਾਵਾਂਗੇ।
ਗਵਾਲੀਅਰ ਦਾ ਕਿਲ੍ਹਾ। ਇਸ ਥਾਂ ਤੇ ਗਵਾਲੀਅਰ ਦੇ ਰਾਜੇ ਜਹਾਂਗੀਰ ਨੇ ਬਵੰਜਾ ਰਾਜਿਆਂ ਨੂੰ ਇਸ ਥੰਮਾਂ ਨਾਲ ਬੰਨ੍ਹਿਆ ਹੋਇਆ ਸੀ, ਕੈਦ ਕਰਕੇ ਰੱਖਿਆ ਸੀ। ਇਸ ਉਹਨਾਂ ਰਾਜਿਆਂ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਰਿਹਾ ਕਰਵਾਇਆ ਸੀ ਇਹ ਇਸ ਕਿਲ੍ਹੇ ਚੋਂ। ਇਹ ਇਹਨਾਂ ਥੰਮਾਂ ਨਾਲ ਬਵੰਜਾ ਰਾਜਿਆਂ ਨੂੰ ਬੰਨ੍ਹਿਆ ਗਿਆ। ਆਪਾਂ ਪਹੁੰਚ ਚੁੱਕੇ ਹਾਂ ਸ਼ਿਵਪੁਰੀ ਗੁਰਦੁਆਰਾ ਸਾਹਿਬ। ਇੱਥੇ ਵਿਸ਼ਰਾਮ ਕਰਾਂਗੇ, ਰਾਤ ਇੱਥੇ ਰੁਕਾਂਗੇ। ਕਮਰੇ ਆਪਾਂ ਨੂੰ ਸਾਹਮਣੇ ਮਿਲ ਗਏ ਨੇ, ਆਪਣੀ ਬੱਸ ਖੜੀ, ਤੇ ਹੁਣ ਵਿਸ਼ਰਾਮ ਕਰਾਂਗੇ। ਬਾਕੀ ਦੀ ਵੀਡੀਓ ਸਵੇਰੇ ਸ਼ੁਰੂ ਕਰਾਂਗੇ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ। ਇਹ ਸੀ ਅੱਜ ਦੀ ਵੀਡੀਓ, ਧੰਨਵਾਦ।